ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਲ ਮਿਲ ਕੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੀ ਵਿਚਾਰ ਸੰਗਤਾਂ ਦੇ ਨਾਲ ਰਲ ਮਿਲ ਕੇ ਸਾਂਝੀ ਕਰ ਰਹੇ ਹਾਂ। 40 ਸ਼ਲੋਕ ਤੱਕ ਆਪਣੇ ਜਿਹੜੇ ਹੈ ਉਹਨਾਂ ਦੀ ਵਿਚਾਰ ਹੋ ਚੁੱਕੀ ਹੈ। ਅੱਜ 41ਵਾਂ ਜਿਹੜਾ ਸ਼ਲੋਕ ਹੈ ਉਹਦੇ ਤੋਂ ਸ਼ੁਰੂ ਕਰਾਂਗੇ, 45ਵਾਂ ਸ਼ਲੋਕ ਤੱਕ ਆਪਾਂ ਜਾਵਾਂਗੇ। ਆਓ ਦੇਖਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਜ ਸਾਨੂੰ ਕੀ ਸਮਝਾ ਰਹੇ ਨੇ। ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਝੂਠੇ ਮਾਨ ਕਾਹਦੇ ਵਾਸਤੇ ਕਰਦਾ, ਝੂਠਾ ਹੰਕਾਰ ਕਾਹਦੇ ਵਾਸਤੇ ਕਰਦਾ? ਜਿਹੜਾ ਇਹ ਸੰਸਾਰ ਨਾਸਵੰਤ ਹੈ, ਇਹਦਾ ਮਾਨ ਕਾਹਦਾ ਕਰਦਾ? ਕਹਿੰਦੇ ਇਹਨੂੰ ਜੱਗ ਨੂੰ ਨਾ ਐ ਦੇਖ ਵੀ ਸੁਪਨੇ ਵਰਗਾ। ਸੁਪਨੇ ਵਰਗਾ ਕਿਉਂ ਕਿਹਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ? ਇੱਕ ਸੁਪਨਾ ਸਾਨੂੰ ਆਉਂਦਾ ਜਦੋਂ ਅਸੀਂ ਬਿਲਕੁਲ ਗੂੜ੍ਹੀ ਨੀਂਦ 'ਚ ਸੁੱਤੇ ਪਏ ਹੁੰਦੇ ਹਾਂ, ਉਦੋਂ ਅਸੀਂ ਸੁੱਤੇ ਹੁੰਦੇ ਤੇ ਭਿਖਾਰੀ ਹਾਂ, ਪਰ ਸੁਪਨੇ ਦੇ ਵਿੱਚ ਕਈ ਵਾਰੀ ਅਸੀਂ ਰਾਜੇ ਬਣ ਜਾਂਦੇ ਹਾਂ। ਪਰ ਜਦੋਂ ਅੱਖ ਖੁੱਲ੍ਹਦੀ ਹੈ, ਪਤਾ ਲੱਗਦਾ ਕਿ ਮੈਂ ਤੇ ਭਿਖਾਰੀ ਹਾਂ, ਟੁੱਟੀ ਹੋਈ ਮੰਜੀ ਤੇ ਪਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਆਹ ਸੰਸਾਰ ਹੈ ਨਾ, ਕਹਿੰਦੇ ਇਹ ਵੀ ਇੱਕ ਸੁਪਨੇ ਦੀ ਨਿਆਈ ਹੈ। ਕਹਿੰਦੇ ਜਿਹੜਾ ਸੁਪਨਾ ਸਾਨੂੰ ਗੂੜ੍ਹੀ ਨੀਂਦ ਚ ਆਉਂਦਾ ਹੈ, ਅੱਖਾਂ ਬੰਦ ਹੋਈਆਂ ਤੇ ਆਇਆ ਨਾ, ਅੱਖਾਂ ਖੁੱਲੀਆਂ ਤੇ ਸੁਪਨਾ ਟੁੱਟ ਗਿਆ। ਕਹਿੰਦੇ ਇਹ ਜਿਹੜਾ ਸੁਪਨਾ ਹੈ ਨਾ, ਇਹ ਅੱਖਾਂ ਖੁੱਲੀਆਂ ਤੇ ਆਇਆ, ਜਿਹਦੇ ਅੱਖਾਂ ਬੰਦ ਹੋ ਗਈਆਂ ਉੱਤੇ ਸੁਪਨਾ ਟੁੱਟ ਜਾਣਾ ਹੈ। ਸੁਪਨਾ ਹੀ ਹੈ। ਕਹਿੰਦੇ ਹੁਣ ਇੱਕ ਰਾਜਾ ਸੀ, ਉਹਦਾ ਇੱਕ ਪੁੱਤ ਬਿਮਾਰ ਸੀ, ਬੜਾ ਇਲਾਜ ਕਰਵਾਇਆ, ਬੜਾ ਇਲਾਜ ਕਰਵਾਇਆ। ਵੈਦਾਂ ਨੇ ਆਖਿਆ, ਰਾਜਨ ਇਹਦਾ ਇਲਾਜ ਨਹੀਂ ਹੋ ਸਕਦਾ, ਇਹਦੀ ਹੁਣ ਮੌਤ ਅਟਲ ਹੈ, ਕਿਉਂਕਿ ਇਹਨੂੰ ਬਿਮਾਰੀ ਜਿਹੜੀ ਹੈ ਉਹ ਐਸੀ ਭਿਆਨਕ ਲੱਗ ਗਈ ਕਿ ਇਹਦਾ ਰੋਗ ਦਾ ਹੁਣ ਇਲਾਜ ਨਹੀਂ ਹੋਣਾ। ਹੁਣ ਜਿਹਦਾ ਨੌਜਵਾਨ ਪੁੱਤ ਅੱਖਾਂ ਦੇ ਸਾਹਮਣੇ ਥੋੜਾ ਥੋੜਾ ਕਰਕੇ ਮਰ ਰਿਹਾ ਹੋਵੇ, ਉਹ ਪਿਓ ਨੂੰ ਨੀਂਦ ਕਿੱਥੇ ਆਉਂਦੀ? ਕਹਿੰਦੇ ਰਾਜਾ ਇੱਕ ਦਿਨ ਨਹੀਂ ਸੁੱਤਾ, ਦੋ ਦਿਨ ਨਹੀਂ ਸੁੱਤਾ, ਆਖਰ ਜਿਹੜੀ ਨੀਂਦ ਹੈ ਉੱਤੇ ਕਹਿੰਦੇ ਕੰਡਿਆਂ ਤੇ ਵੀ ਆ ਜਾਂਦੀ ਹੈ। ਫਿਰ ਤੀਸਰਾ ਦਿਨ ਹੋਇਆ ਤੇ ਰਾਜੇ ਨੂੰ ਨੀਂਦ ਆ ਗਈ ਤੇ ਅੰਮ੍ਰਿਤ ਵੇਲਾ ਸੀ ਤੇ ਉਹ ਪੁੱਤ ਦੀ ਰਾਜੇ ਦੀ ਵੀ ਮੌਤ ਹੋ ਗਈ। ਉਹਨੂੰ ਉਠਾਇਆ ਕਿ ਰਾਜਨ ਤੇਰੇ ਪੁੱਤ ਦੀ ਤੇ ਮੌਤ ਹੋ ਗਈ। ਉਹ ਰੋਇਆ ਨਹੀਂ। ਕਹਿੰਦੇ ਰਾਜਨ ਸੁਣ ਗਿਆ ਤੁਹਾਨੂੰ ਅਸੀਂ ਕੀ ਕਿਹਾ? ਕਹਿੰਦੇ ਤੇਰੇ ਪੁੱਤ ਦੀ ਮੌਤ ਹੋ ਗਈ। ਤੀਜੀ ਵਾਰੀ ਫਿਰ ਉਹਨਾਂ ਨੇ ਕਿਹਾ, ਰਾਜਨ ਤੇਰੇ ਪੁੱਤ ਦੀ ਮੌਤ ਹੋ ਗਈ। ਪੁੱਛਿਆ, ਰਾਜਨ ਤੁਸੀਂ ਰੋਂਦੇ ਕਿਉਂ ਨਹੀਂ? ਕਹਿੰਦਾ ਮੈਂ ਇੱਕ ਨੂੰ ਰੋਵਾਂ ਕਿ ਚਾਰ ਨੂੰ ਰੋਵਾਂ? ਕਹਿੰਦੇ ਸਮਝ ਨਹੀਂ ਲੱਗੀ। ਕਹਿੰਦਾ ਜਦੋਂ ਮੈਨੂੰ ਗੂੜ੍ਹੀ ਨੀਂਦ ਆਈ ਨਾ, ਮੈਨੂੰ ਸੁਪਨਾ ਆਇਆ ਕਿ ਮੈਂ ਭਿਖਾਰੀ ਬਣ ਗਿਆ, ਪਰ ਭਿਖਾਰੀ ਜ਼ਰੂਰ ਆ, ਪਰ ਪੁੱਤ ਤੇ ਚਾਰ ਨੇ ਨਾ ਭਿਖਾਰੀ। ਜਦੋਂ ਮੈਂ ਭਿਖਾਰੀ ਹੋ ਗਿਆ ਸੁਪਨੇ, ਜਦੋਂ ਅੱਖਾਂ ਖੋਲੀਆਂ ਤੁਸੀਂ ਨੇ ਮੈਨੂੰ ਜਗਾਇਆ, ਉਹ ਸੁਪਨਾ ਮੇਰਾ ਟੁੱਟ ਗਿਆ ਜਿਹੜਾ ਸੁਪਨਾ ਆ ਰਿਹਾ ਸੀ। ਚਾਰ ਪੁੱਤ ਗਏ ਤੇ ਅੱਖਾਂ ਖੋਲੀਆਂ ਤੇ ਆਹ ਪੁੱਤ ਗਿਆ। ਹੁਣ ਮੈਂ ਰੋਵਾਂ ਕਿ ਚਾਰ ਨੂੰ ਰੋਵਾਂ ਕਿ ਇੱਕ ਨੂੰ ਰੋਵਾਂ? ਇੱਥੇ ਗੁਰੂ ਸਾਹਿਬ ਕਹਿੰਦੇ ਇਹ ਸੁਪਨੇ ਵਰਗੇ ਹੀ ਹੈ ਭਾਈ, ਇਹਨੂੰ ਸੁਪਨੇ ਤੋਂ ਵੱਧ ਹੋਰ ਕੁਝ ਨਾ ਜਾਣਿਓ। ਝੂਠਾ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਣ। ਕਹਿੰਦੇ ਇਹਨੂੰ ਸੁਪਨੇ ਵਰਗਾ ਜਾਣਦਾ ਬਸ, ਇਹਦੇ ਤੇ ਮਾਣ ਹੋਊਗਾ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਵਖਾਨ। ਵਖਾਨ ਦਾ ਭਾਵ ਹੁੰਦਾ ਸਮਝਾ ਕੇ ਜਾਂ ਬੋਲ ਕੇ ਕਿਸੇ ਨੂੰ ਕਹਿਣਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ, ਕਿਆ ਦੁਨੀਆ ਦੇ ਵਿੱਚ ਤੇਰਾ ਕੋਈ ਨਹੀਂ ਹੈ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਕਿ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਕਿਸੇ ਦਾ। ਕਹਿੰਦੇ ਜਦੋਂ ਆਖਰੀ ਨਮਾਜ਼ ਪੜ੍ਹੀ ਜਾਣੀ ਉਦੋਂ ਕਿਸੇ ਨੇ ਘਰ ਲਿਆਉਣਾ, ਜਿੱਦੇ ਜਿੰਦ ਨਿਕਲ ਗਈ ਕਿਸੇ ਨੇ ਘਰ ਰੱਖਣਾ ਨਹੀਂ ਰੱਖਣਾ। ਕਹਿੰਦੇ ਫਿਰ ਇਹ ਕੋਈ ਨਹੀਂ ਤੇਰਾ ਹੈ। ਜਦੋਂ ਅਸੀਂ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਹਾਂ, ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧਪ ਨਾ ਭਰਾਤਾ ਹੈ। ਕਹਿੰਦੇ ਦਾਦਕਿਆਂ ਦੇ ਵਿੱਚ ਨਾ ਪਿਤਾ ਨਾ ਦਾਦਾ ਨਾ ਪੜਦਾਦਾ ਨਾ ਭੈਣ ਭਰਾ ਕੋਈ ਨਹੀਂ ਕਹਿੰਦੇ ਤੇਰਾ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧਪ ਨਾ ਭਰਾਤਾ ਹੈ। ਨਾ ਘਰ ਵਾਲੀ ਨਾ ਬੱਚੇ ਨਾ ਰਿਸ਼ਤੇਦਾਰ ਕੋਈ ਨਹੀਂ ਕਹਿੰਦੇ ਹੈ। ਹੁਣ ਕਈ ਬੰਦਿਆਂ ਨੂੰ ਹੁੰਦਾ ਮੇਰੇ ਨਾਨਕੇ ਬੜੇ ਤਕੜੇ ਆ, ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਨਾਨਕਿਆਂ ਦਾ ਸੁਣ ਲਓ। ਨਹੀਂ ਨਨਸਾਰ ਮਾਤਾ ਪਰ ਮਾਤਾ ਬਿਰਧ ਪਰ ਮਾਤਾ ਮਾਮੂ ਮਾਮੀ ਮੌਸੀਓ ਮੌਸਾ ਬਿਬਦ ਬਖਿਆਤਾ ਹੈ। ਕਹਿੰਦੇ ਨਾ ਮਾਂ, ਮਾਂ ਨਾਨਕਿਆਂ 'ਚ ਆ ਜਾਂਦੀ ਹੈ ਜੀ, ਪਿਓ ਦਾਦਕਿਆਂ 'ਚ ਆ ਜਾਂਦਾ। ਕਹਿੰਦੇ ਨਾ ਮਾਂ ਨਾ ਨਾਨੀ ਨਾ ਪੜਨਾਨੀ ਨਾ ਮਾਮਾ ਨਾ ਮਾਮੀ ਨਾ ਮਾਸੀ ਨਾ ਮਾਸਾ ਮੌਸਾ ਮਾਸੜ, ਕਹਿੰਦੇ ਕੋਈ ਨਹੀਂ ਹੈ ਤੇਰਾ, ਕੋਈ ਨਹੀਂ ਹੈ। ਕਈ ਬੰਦੇ ਕਹਿੰਦੇ ਜੀ ਮੇਰੇ ਤੇ ਸਹੁਰੇ ਬੜੇ ਤਕੜੇ ਆ, ਸਹੁਰਿਆਂ 'ਚ ਉਹ ਤੇ ਬਾਂਹ ਫੜਨਗੇ। ਭਾਈ ਗੁਰਦਾਸ ਸਾਹਿਬ ਕਹਿੰਦੇ ਨਹੀਂ ਸਸੁਰਾਰ ਸਾਸ ਸਾਸਰੋ ਸਾਰੋ ਸਾਰੀ ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਕਹਿੰਦੇ ਇਹਨਾਂ 'ਚ ਵੀ ਕੋਈ ਨਹੀਂ, ਨਾ ਸੱਸ ਨਾ ਸਹੁਰਾ ਨਾ ਸਾਲਾ ਨਾ ਸਾਲੀ, ਕਹਿੰਦੇ ਇਹਨਾਂ 'ਚ ਵੀ ਕੋਈ ਨਹੀਂ ਹੈ। ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਕਹਿੰਦੇ ਇੱਕ ਮੰਗਤੇ ਦਾ ਤੇ ਦਾਤੇ ਦਾ ਵੀ ਰਿਸ਼ਤਾ ਹੁੰਦਾ, ਜਿਵੇਂ ਆੜ੍ਹਤੀ ਦਾ ਕਹਿ ਲਓ, ਜਦੋਂ ਲੋੜ ਪੈਂਦੀ ਹੈ ਬੰਦਾ ਫੜ ਲਿਆਉਂਦਾ, ਪਰ ਇੱਕ ਟਾਈਮ ਤੇ ਆੜ੍ਹਤੀਆ ਵੀ ਜਵਾਬ ਦੇ ਦਿੰਦਾ ਵੀ ਹੁਣ ਨਹੀਂ ਮਿਲਦੇ ਭਰਾਵਾ, ਤੇਰੇ ਸਿਰ ਤੇ ਪਹਿਲੇ ਜ਼ਿਆਦੇ ਹੋ ਗਏ, ਹੁਣ ਨਹੀਂ ਮਿਲਦੇ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਅਸਨ ਵਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਬੜੇ ਥਾਵਾਂ ਤੇ ਫਿਰ ਕੇ ਵੇਖ ਲਿਆ, ਪਰ ਕਹਿੰਦੇ ਜਿਹੜਾ ਗੁਰੂ ਦਾ ਤੇ ਸਿੱਖ ਦਾ ਨਾਤਾ ਹੈ ਨਾ, ਇਹ ਪੱਕਾ ਹੈ, ਮਰਨ ਤੋਂ ਬਾਅਦ ਵੀ ਤੇਰੇ ਨਾਲ ਨਿਭੂਗਾ, ਮਰਨ ਤੋਂ ਬਾਅਦ ਵੀ ਤੇਰੇ ਨਾਲ ਨਿਭੂਗਾ, ਬਾਕੀ ਰਿਸ਼ਤੇ ਸਭ ਰਸਤੇ 'ਚ ਹੀ ਟੁੱਟ ਜਾਂਦੇ ਆ, ਰਸਤੇ 'ਚ ਹੀ ਜਵਾਬ ਦੇ ਜਾਂਦੇ ਆ। ਇਨਮੈ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਕਹਿੰਦੇ ਇਹਨਾਂ 'ਚ ਕੋਈ ਨਹੀਂ ਤੇਰਾ, ਜਿਹੜਾ ਤੇਰੀ ਬਾਂਹ ਫੜ ਲੇ। ਜਾਂ ਇਹ ਸਮਝ ਲਓ ਕਿ ਜਿੱਦੇ ਤੇਰੀ ਮੌਤ ਹੋ ਗਈ ਨਾ, ਕਹਿੰਦੇ ਉੱਥੇ ਤੇਰੇ ਵਾਲੀ ਜਗ੍ਹਾ ਤੇ ਇਹਨਾਂ ਚੋਂ ਕੋਈ ਨਹੀਂ ਪੈਂਦਾ, ਕੋਈ ਵੀ ਨਹੀਂ, ਇੱਕ ਨੇ ਵੀ ਨਹੀਂ ਤੇਰਾ ਸਾਥ ਨਿਭਾਉਣਾ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਕਹਿੰਦੇ ਬੰਦਾ ਆਪਣੇ ਸਰੀਰ ਦਾ ਮਾਣ ਕਰਦਾ ਹੈ। ਗਰਬ ਕਰਤ ਹੈ ਦੇਹ ਕੋ, ਦੇਹ ਕਹਿੰਦੇ ਨੇ ਸਰੀਰ ਨੂੰ, ਗਰਬ ਕਹਿੰਦੇ ਹੰਕਾਰ ਨੂੰ। ਬੰਦਾ ਕਹਿੰਦਾ ਮੇਰੀ ਦੇਹ, ਆਹ ਦੇਹ ਹੀ ਕਿੰਨੀ ਸੋਹਣੀ ਹੈ। ਬਿਨਸੈ ਛਿਨ ਮੈਂ ਮੀਤ। ਕਹਿੰਦੇ ਜਿੰਨਾ ਮਰਜ਼ੀ ਤਕੜਾ ਸਰੀਰ ਹੋਵੇ, ਜਿੱਦੇ ਮੌਤ ਆ ਗਈ ਨਾ, ਇੱਕ ਮਿੰਟ 'ਚ ਖਤਮ ਹੋ ਜਾਣਾ। ਗੁਰੂ ਸਾਹਿਬ ਦੇ ਅਸੀਂ ਬਚਨ ਪੜ੍ਹਦੇ ਹਾਂ ਨਾ ਗੁਰਬਾਣੀ 'ਚ, ਗੜ੍ਹ ਡੇਂਦਿਆਂ 6 ਮਾਹ, ਤੁੜੰਦਿਆਂ ਇੱਕ ਖਿਨੋ। ਕਹਿੰਦੇ ਸਰੀਰ ਨੂੰ ਬਣਨ ਲੱਗਿਆ 6 ਮਹੀਨੇ ਲੱਗੇ, ਪਰ ਟੁੱਟਣ ਲੱਗਿਆ 1 ਮਿੰਟ ਲੱਗਦਾ ਜੀ। ਕਦੇ ਕਿਸੇ ਨੇ ਕਿਹਾ ਕਿ ਮਰਨ ਲੱਗਿਆ 6 ਮਹੀਨੇ ਲੱਗ ਗਏ? ਮੰਜੇ ਤੇ ਚਾਹੇ ਬੰਦਾ ਸਾਲ ਪਿਆ, ਪਰ ਜਿੱਦੇ ਮੌਤ ਹੋਣੀ ਆ 1 ਸਕਿੰਟ ਲੱਗਣਾ। ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ। ਕਿ ਅਸੀਂ ਇੱਕ ਦਮ ਦੇ ਹਾਂ, ਜਿੱਦੇ ਦਮ ਆ ਗਿਆ ਆਦਮੀ ਆ, ਜਿੱਦੇ ਦਮ ਨਾ ਆਇਆ ਮਿੱਟੀ ਦੀ ਢੇਰੀ। ਹਮ ਆਦਮੀ ਹਾਂ ਇੱਕਦਮ ਮੋਹਲਤ ਮੋਹਤ ਨਾ ਜਾਣਾ। ਇੱਥੇ ਗੁਰੂ ਸਾਹਿਬ ਕਹਿੰਦੇ ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਕਹਿੰਦੇ ਛਿਨ ਛਿਨ ਔਧ ਬਿਹਾਤ ਹੈ ਫੁੱਟੇ ਘਟ ਜਿਉ ਪਾਣੀ। ਕਹਿੰਦੇ ਜਿਵੇਂ ਫੁੱਟੇ ਹੋਏ ਘੜੇ ਦੇ ਵਿੱਚ ਪਾਣੀ ਪਾਇਆ ਜਾਂਦਾ ਨਾ, ਕਹਿੰਦੇ ਥੋੜਾ ਥੋੜਾ ਕਰਕੇ ਉਹ ਪਾਣੀ ਨਿਕਲ ਜਾਂਦਾ ਘੜੇ 'ਚ, ਕਿਉਂਕਿ ਟੁੱਟਿਆ ਹੋਇਆ। ਆਹ ਸਰੀਰ ਵੀ ਤੇ ਸਾਡਾ ਟੁੱਟਿਆ ਹੋਇਆ ਹੈ, 24,000 ਸਾਹ ਇੱਕ ਦਿਨ 'ਚ ਨਿਕਲ ਜਾਂਦਾ। ਇਹ ਪਤਾ ਨਹੀਂ ਕਿ ਅੰਦਰ ਕਿੰਨੇ ਕੁ ਸਾਹ ਨੇ ਹੁਣ, ਇਹ ਤੇ ਕਿਸੇ ਨੂੰ ਨਹੀਂ ਪਤਾ। ਗੁਰੂ ਸਾਹਿਬ ਕਹਿੰਦੇ ਬਿਨਸੈ ਛਿਨ ਮੈਂ ਮੀਤ, ਕਹਿੰਦੇ ਖਤਮ ਹੁੰਦਾ ਜਾ ਰਿਹਾ ਸਰੀਰ। ਜੇ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜੇ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤ। ਕਹਿੰਦੇ ਜਿਸ ਬੰਦੇ ਨੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਉਹਨੇ ਜੱਗ ਨੂੰ ਜਿੱਤ ਲਿਆ। ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਨਾ, ਉਹਨੇ ਵੀ ਸਾਰੇ ਸੰਸਾਰ ਨੂੰ ਜਿੱਤ ਲਿਆ। ਗੁਰੂ ਸਾਹਿਬ ਕਹਿੰਦੇ ਮਨ ਜੀਤੈ ਜਗ ਜੀਤ। ਬੰਦੇ ਦਾ ਆਪਣਾ ਮਨ ਜਿੱਤਿਆ ਨਹੀਂ ਗਿਆ, ਕਹਿੰਦਾ ਮੈਂ ਦੁਨੀਆ ਨੂੰ ਜਿੱਤ ਲਾਂਗਾ। ਕਹਿੰਦੇ ਪਹਿਲਾਂ ਆਪਣਾ ਮਨ ਜਿੱਤ ਲੈ, ਦੁਨੀਆ ਆਪਣੇ ਆਪ ਜਿੱਤੀ ਜਾਣੀ ਹੈ। ਮਨ ਕਿਉਂ ਨਹੀਂ ਜਿੱਤਿਆ ਜਾਂਦਾ? ਵਿਕਾਰ ਭਰੇ ਪਏ ਆ, ਵਿਕਾਰਾਂ ਦਾ ਬਿਲਕੁਲ ਭਰਿਆ ਪਿਆ ਮਨ।
ਜਿੱਦੇ ਵਿਕਾਰ ਕੱਢ ਕੇ ਗੁਰਬਾਣੀ ਪਾ ਲਈ ਅੰਦਰ, ਉਹਦੇ ਸਮਝਿਓ ਮਨ ਜਿੱਤ ਲਿਆ। ਹੁਣ ਵਿਕਾਰ ਮਾੜੀਆਂ ਚੀਜ਼ਾਂ ਨਿਕਲਦੀਆਂ ਕਿਤੇ? ਹੁਣ ਜਿਹੜਾ ਬੰਦਾ ਜਿਹਦੇ ਹੱਡਾਂ 'ਚ ਸ਼ਰਾਬ ਰਚ ਜੇ, ਜਿਹਦੇ ਹੱਡਾਂ 'ਚ ਅਮਲ ਰਚ ਜੇ, ਕਹਿੰਦੇ ਉਹ ਛੱਡ ਦੂਗਾ? ਨਹੀਂ ਛੱਡਿਆ ਜਾਂਦਾ। ਆਪਾਂ ਬਚਨ ਪੜ੍ਹਦੇ ਹਾਂ ਨਾ, ਅਮਲੀ ਨਾ ਅਮਲ ਤਜ ਜਿਉ ਤੇ ਘਾਰ ਕੀ ਦੋਖ ਦੁਖ ਲੋਗ ਵੇਦ ਸੁਣਤ ਛਕਤ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਵੇਦਾਂ ਨੇ ਕਹਿ ਕਹਿ ਕੇ ਜ਼ੋਰ ਲਾ ਲਿਆ, ਗ੍ਰੰਥਾਂ ਨੇ ਕਹਿ ਕਹਿ ਕੇ ਜ਼ੋਰ ਲਾ ਲਿਆ, ਪਰ ਕਹਿੰਦੇ ਜਿਹੜੇ ਬੰਦਿਆਂ ਦੇ ਹੱਡਾਂ 'ਚ ਰਚ ਗਈ ਉਹ ਮੰਨਦੇ, ਉਹ ਤੇ ਗਾਲਾਂ ਕੱਢਦੇ ਆ, ਕਹਿੰਦੇ ਕਿਉਂ ਕਹਿਤਾ ਸਾਨੂੰ। ਬਸ ਗੱਲ ਇਹ ਹੈ ਕਿ ਜਿੱਦੇ ਅਸੀਂ ਆਪਣੇ ਮਨ ਨੂੰ ਜਿੱਤ ਲਿਆ, ਉਹਦੇ ਐ ਸਮਝ ਲਿਓ ਕਿ ਜੱਗ ਜਿੱਤ ਲਿਆ, ਜਿੱਦੇ ਮਨ ਜਿੱਤ ਲਿਆ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤ ਜਾਨ। ਕਹਿੰਦੇ ਜਿਸ ਬੰਦੇ ਨੇ ਨਾ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾ ਲਿਆ, ਘਟ ਕਹਿੰਦੇ ਆ ਹਿਰਦੇ ਨੂੰ, ਜਿਹ ਘਟ ਸਿਮਰਨ ਰਾਮ ਕੋ, ਰਾਮ ਉਹ ਨਹੀਂ ਹੈ ਜਿਹੜਾ ਜਦੋਂ ਬਨਵਾਸ ਮਿਲਿਆ ਉਦੋਂ ਰੋਣ ਲੱਗ ਗਿਆ ਸੀ। ਰਾਮ ਉਹ ਹੈ ਜਿਹੜਾ ਘਟਾਂ ਘਟਾਂ 'ਚ ਵਸਦਾ। ਰੋਵੈ ਰਾਮ ਨਿਕਾਲਾ ਭਇਆ, ਜਦੋਂ ਦੇਸ਼ ਨਿਕਾਲਾ ਦਿੱਤਾ ਸੀ ਉਦੋਂ ਰੋਣ ਲੱਗ ਗਿਆ ਸੀ ਉਹ ਰਾਮ ਤੇ ਉਹਦੀ ਗੱਲ ਥੋੜਾ ਕੀਤੀ, ਉਹ ਰਾਮ ਦੀ ਗੱਲ ਕਰਦੇ ਜਿਹੜਾ ਘਟਾਂ ਘਟਾਂ 'ਚ ਵਸਦਾ, ਸਾਰਿਆਂ ਦੇ ਅੰਦਰ ਵਸਦਾ ਜਿਹੜਾ। ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ। ਕਹਿੰਦੇ ਜਿਹਨੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਨੂੰ ਵਸਾ ਲਿਆ, ਉਹ ਕਹਿੰਦੇ ਇਸ ਸੰਸਾਰ ਤੋਂ ਮੁਕਤ ਹੋ ਗਿਆ ਇਨਸਾਨ। ਮੁਕਤ ਅਸੀਂ ਕਹੀ ਜਾਂਦੇ ਹਾਂ ਜੀ, ਜਦੋਂ ਬੰਦਾ ਮਰ ਜਾਂਦਾ ਨਾ, ਚੜ੍ਹਾਈ ਕਰ ਜਾਂਦਾ, ਬਾਅਦ 'ਚ ਬੰਦੇ ਕਹਿੰਦੇ ਅਸੀਂ ਭੇਵੇ ਜਾ ਕੇ ਮੁਕਤੀ ਕਰਾ ਕੇ ਆਉਂਦੇ ਹਾਂ, ਗਤੀ ਕਰਾ ਕੇ ਆਉਂਦੇ। ਗਤੀ ਕਹਿੰਦੇ ਜ਼ਿਆਦਾਤਰ। ਗਤੀ ਦਾ ਭਾਵ ਕੀ ਹੁੰਦਾ? ਗਤੀ ਦਾ ਭਾਵ ਹੁੰਦਾ ਸਪੀਡ। ਗਤੀ ਦਾ ਭਾਵ ਸਪੀਡ ਹੁੰਦਾ ਕਿ ਜਿਉਂਦਿਆਂ ਜਿਉਂਦਿਆਂ ਤੇ ਬਾਪੂ ਨੇ ਫੜੀ ਨਹੀਂ ਸਪੀਡ, ਹੁਣ ਮਰਨ ਤੋਂ ਬਾਅਦ ਉੱਥੇ ਜਾ ਕੇ ਸਪੀਡ ਕਿੱਥੋਂ ਫੜ ਦੂਗਾ? ਗੁਰੂ ਸਾਹਿਬ ਕਹਿੰਦੇ ਜਿਉਂਦਿਆਂ ਜਿਉਂਦਿਆਂ ਮੁਕਤ ਹੋਣਾ, ਘਰ 'ਚ ਰਹਿੰਦਿਆਂ ਰਹਿੰਦਿਆਂ ਮੁਕਤ ਹੋਣਾ, ਪਰਿਵਾਰ 'ਚ ਰਹਿੰਦਿਆਂ ਰਹਿੰਦਿਆਂ ਮੁਕਤ ਹੋਣਾ, ਬੱਚਿਆਂ 'ਚ ਰਹਿੰਦਿਆਂ ਰਹਿੰਦਿਆਂ ਮੁਕਤ ਹੋਣਾ।
ਗੁਰਬਾਣੀ ਬੱਚਿਆਂ 'ਚ ਰਹਿੰਦਿਆਂ ਵੀ ਪੜ੍ਹੀ ਜਾ ਸਕਦੀ ਹੈ, ਪਰਿਵਾਰ 'ਚ ਰਹਿੰਦਿਆਂ ਵੀ ਪੜ੍ਹੀ ਜਾ ਸਕਦੀ ਹੈ। ਨਹੀਂ ਪੜ੍ਹੀ ਜਾਂਦੀ, ਇੱਕੋ ਸ਼ਬਦ ਕਹੀ ਜਾਓ, ਵਾਹਿਗੁਰੂ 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 ਵਾਹਿਗੁਰੂ, ਬਸ ਇਹਦੇ ਨਾਲ ਹੀ ਭਵ ਸਾਗਰ ਤੋਂ ਪਾਰ ਹੋ ਜਾਣਾ। ਗਣਿਕਾ ਜਿਹੜੀ ਸੀ ਕੰਮ ਮਾੜੇ ਕਰਦੀ ਹੈ, ਇੱਕੋ ਸ਼ਬਦ ਰਟਦੀ ਰਹੀ, ਰਾਮ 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 ਰਾਮ। ਇੱਕ ਦਿਨ ਨਾਨਕ ਸਾਚੀ ਮਾਨ, ਕਹਿੰਦੇ ਇੱਕੋ ਜਿਹੇ ਸਮਝ ਲਓ ਉਹਨਾਂ ਨੂੰ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ। ਉਹਦੇ 'ਚ ਤੇ ਰੱਬ 'ਚ ਕੋਈ ਫਰਕ ਨਹੀਂ ਹੈ। ਜਿਸ ਬੰਦੇ ਦੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਜਪਿਆ, ਅਸੀਂ ਕਈ ਵਾਰੀ ਉਹਨੂੰ ਵੀ ਰੱਬ ਕਹਿ ਦਿੰਦੇ ਹਾਂ। ਅੱਜ ਤੇ ਦੁਨੀਆ ਹੀ ਆਪਣੇ ਆਪ ਨੂੰ ਰੱਬ ਕਹਾ ਰਹੀ ਹੈ। ਬਣ ਗਏ ਆ, ਕਹਿੰਦੇ ਬਾਬਾ ਨਾਨਕ ਵੀ ਜੇਲ੍ਹ 'ਚ ਗਿਆ, ਉਹ ਵੀ ਤਾਰਨ ਗਿਆ। ਬਾਬਾ ਨਾਨਕ ਦੀ ਰੀਸ ਕਰਦੇ ਹੋ? ਬਾਬੇ ਨਾਨਕ ਤੇ ਦੋਸ਼ ਥੋੜਾ ਹੀ ਸਾਬਤ ਹੋਇਆ। ਬਾਬੇ ਨਾਨਕ ਨੂੰ ਕਿਉਂ ਜੇਲ੍ਹ 'ਚ ਲੈ ਕੇ ਗਏ? ਬਾਬਰ ਨੂੰ ਜਾਬਰ ਕਹਿੰਦਾ ਕਿ ਤੂੰ ਬਾਬਰ ਨਹੀਂ ਹੈ, ਤੂੰ ਤੇ ਜਾਬਰ ਹੈ, ਲੋਕਾਂ ਦੇ ਨਾਲ ਧੱਕਾ ਕਰਦਾ ਹੈ। ਅਗਲਿਆਂ ਨੇ ਜੇਲ੍ਹ 'ਚ ਲੈ ਗਏ, ਪਰ ਇੱਕ ਦੇ ਉੱਤੇ ਤੇ ਦੋਸ਼ ਵੀ ਸਾਬਤ ਹੋਏ ਨਾ ਕਿ ਤੂੰ ਤੇ ਮਾੜੇ ਕੰਮਾਂ 'ਚ ਆ ਗਿਆ। ਉਹਨਾਂ ਦੇ ਨਾਲ ਕਿਵੇਂ ਆਪਣੇ ਆਪ ਨੂੰ ਤੁਲਨਾ ਦੇਣਗੇ ਕਿ ਅਸੀਂ ਵੀ ਜੇਲ੍ਹ 'ਚ ਗਏ ਆ, ਉਹ ਵੀ ਜੇਲ੍ਹ 'ਚ ਗਏ ਆ। ਫਰਕ ਬਹੁਤ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਹੈ। ਬਾਬਾ ਨਾਨਕ ਜੇਲ੍ਹ 'ਚ ਗਏ ਆ, ਕੋਈ ਉਹਨਾਂ ਤੇ ਦੋਸ਼ ਥੋੜਾ ਸਾਬਤ ਕਰਤਾ ਕਿਸੇ ਨੇ ਕਿ ਇਹਨਾਂ ਦੇ ਉੱਤੇ ਆਹ ਦੋਸ਼ ਹੈ। ਜਿਹਦੇ ਤੇ ਦੋਸ਼ ਸਾਬਤ ਹੋ ਗਏ, ਉਹ ਵੀ ਕਹਿੰਦੇ ਅਸੀਂ ਰੱਬ ਹਾਂ। ਆਪਣੇ ਆਪ ਨੂੰ ਦੁਨੀਆ ਰੱਬ ਕਹਾਉਂਦੀ ਹੈ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਐ, ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਕਹਿੰਦੇ ਉਹਨਾਂ 'ਚ ਫਰਕ ਨਾ ਸਮਝਿਓ। ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੀ ਮਨ। ਕਹਿੰਦੇ ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੀ ਮਨ। ਕਹਿੰਦੇ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੀ ਭਗਤੀ ਨਹੀਂ ਨਾ ਵਸੀ, ਕਦੇ ਵਾਹਿਗੁਰੂ ਨਹੀਂ ਕਿਹਾ, ਕਦੇ ਰਾਮ ਨਹੀਂ ਕਿਹਾ, ਕਦੇ ਅੱਲਾ ਨਹੀਂ ਕਿਹਾ, ਉਹਦੇ ਬਾਬਤ ਪਤਾ ਕੀ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਬੜੇ ਧਿਆਨ ਨਾਲ ਸਮਝਣਾ ਸ਼ਬਦ ਨੂੰ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੀ ਕਹਿੰਦੇ ਆ ਕਿ ਜਿਹਦੇ ਅੰਦਰ ਇੱਕ ਪਰਮਾਤਮਾ ਭਗਵਾਨ ਅੱਲਾ ਰਾਮ ਵਾਹਿਗੁਰੂ ਉਹ ਵਸਿਆ ਨਹੀਂ ਨਾ, ਕਹਿੰਦੇ ਉਹ ਕਿਹਦੇ ਵਰਗਾ? ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੀ ਤਨ। ਸੂਕਰ ਕਹਿੰਦੇ ਆ ਸੂਰ ਨੂੰ, ਸੁਆਨ ਕਹਿੰਦੇ ਆ ਕੁੱਤੇ ਨੂੰ।
ਕਹਿੰਦੇ ਐ ਸਮਝ ਲਓ ਕਿ ਇਨਸਾਨ ਲੱਗਦਾ ਬੰਦਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਰੂਹ ਅੰਦਰ ਕੁੱਤੇ ਦੀ ਤੇ ਸੂਰ ਦੀ ਹੈ। ਕਹਿੰਦੇ ਇਹਦੇ ਅੰਦਰ, ਜਿਸ ਬੰਦੇ ਦੇ ਅੰਦਰ ਇੱਕ ਪਰਮਾਤਮਾ ਨਹੀਂ ਵਸਿਆ, ਜਿਹਦੇ ਅੰਦਰ ਇੱਕ ਪਰਮਾਤਮਾ ਨਹੀਂ ਨਾ ਵਸਿਆ, ਉਹਦੇ ਬਾਬਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜੈਸੇ ਸੂਕਰ ਸਵਾਨ, ਕਹਿੰਦੇ ਕੁੱਤਾ ਤੇ ਸੂਰ, ਨਾਨਕ ਮਾਨੋ ਤਾਹੇ ਤਨ। ਕਹਿੰਦੇ ਐ ਲੱਗਦਾ ਕਿ ਕੁੱਤੇ ਦਾ ਤੇ ਸੂਰ ਦਾ ਸਰੀਰ ਤੁਰਿਆ ਜਾ ਰਿਹਾ। ਜਿਵੇਂ ਕਈ ਵਾਰੀ ਅਸੀਂ ਕਹਿੰਦੇ ਆ ਨਾ, ਕੋਈ ਬੰਦਾ ਕੋਈ ਨਸ਼ਾ ਜ਼ਿਆਦਾ ਖਾ ਲੇ, ਰੂੜੀਆਂ ਤੇ ਲਿਟ ਰਿਹਾ ਹੁੰਦਾ ਹੈ, ਕਈ ਬੰਦਾ ਕਹਿੰਦੇ ਨੇ ਕਿ ਕਿਉਂ ਯਾਰ ਖੋਤੇ ਵਾਂਗ ਲਿਟ ਰਿਹਾ, ਭਾਵ ਕਿ ਦਿਸਦਾ ਇਨਸਾਨ ਹੈ ਪਰ ਉਹਦੇ ਅੰਦਰ ਜਿਹੜੀ ਰੂਹ ਹੈ ਉਹ ਹੁਣ ਖੋਤੇ ਵਰਗੀ ਹੋ ਗਈ। ਗੁਰੂ ਸਾਹਿਬ ਵੀ ਤੇ ਇਹੀ ਕਹਿ ਰਹੇ ਹੈ, ਕਹਿੰਦੇ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਕਹਿੰਦੇ ਸਰੀਰ ਬੰਦੇ ਵਾਲਾ, ਵਿੱਚ ਕੁੱਤਾ ਤੇ ਸੂਰ ਫਿਰਦੇ। ਕੁੱਤਾ ਤੇ ਸੂਰ ਕਿਉਂ ਕਹਿਤਾ ਜੀ? ਕਹਿੰਦੇ ਸੂਰ ਜਿਹੜਾ ਹੈ ਨਾ, ਸੂਰ ਗੰਦਗੀ 'ਚ ਲਿਟਦਾ। ਕਹਿੰਦੇ ਜਿਸ ਬੰਦੇ ਦੇ ਅੰਦਰ ਪਰਮਾਤਮਾ ਦਾ ਨਾਮ ਨਹੀਂ, ਉਹਦੇ ਅੰਦਰ ਗੰਦਗੀ ਭਰੀ ਹੋਈ, ਉਹ ਗੰਦਗੀ 'ਚ ਰਹਿਣਾ ਪਸੰਦ ਕਰਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਸੁਆਮੀ ਕੋ ਗ੍ਰਿਹ ਜਿਉ ਸਦਾ ਸਵਾਨ ਤਜਤ ਨਹੀਂ ਨਿਤ। ਕਹਿੰਦੇ ਜਿਹੜਾ ਕੁੱਤਾ ਹੈ ਨਾ ਕੁੱਤਾ, ਸੁਆਮੀ ਕੋ ਗ੍ਰਿਹ ਜਿਉ ਸਦਾ ਸਵਾਨ ਤਜਤ ਨਹੀਂ ਨਿਤ। ਕਹਿੰਦੇ ਕੁੱਤੇ 'ਚ ਇੱਕ ਗੁਣ ਵੀ ਹੁੰਦਾ, ਕੁੱਤੇ 'ਚ ਗੁਣ ਵੀ ਹੁੰਦਾ, ਔਗਣ ਵੀ ਹੁੰਦਾ। ਔਗਣ ਉਹਦਾ ਕਿਹੜਾ? ਜਦੋਂ ਹਲਕ ਜਾਂਦਾ ਉਦੋਂ ਆਪਣੇ ਮਾਲਕ ਨੂੰ ਇਹ ਵੜਦਾ, ਤੇ ਜਿਹੜਾ ਗੁਣ ਹੈ ਮਾਲਕ ਨੂੰ ਕੋਈ ਹੱਥ ਨਹੀਂ ਲਾ ਸਕਦਾ। ਜਿਹਦੇ ਘਰੇ ਕੁੱਤਾ ਹੈ ਨਾ, ਉਹਨੂੰ ਕੋਈ ਹੱਥ ਨਹੀਂ ਲਾ ਸਕਦਾ ਉਹਦੇ ਮਾਲਕ ਨੂੰ, ਇਹ ਉਹਦੇ 'ਚ ਗੁਣ ਹੈ। ਪਰ ਔਗਣ, ਜਿੱਦੇ ਕੁੱਤਾ ਹਲਕ ਗਿਆ ਉਸੇ ਮਾਲਕ ਨੂੰ ਹੀ ਵੱਢ ਲੈਂਦਾ। ਕਹਿੰਦੇ ਜਿਵੇਂ ਕੁੱਤਾ ਆਪਣੇ ਮਾਲਕ ਦਾ ਘਰ ਨਹੀਂ ਨਾ ਛੱਡਦਾ, ਆਪਣੇ ਦਰ ਦਾ, ਆਪਣੇ ਮਾਲਕ ਦਾ ਬੂਹਾ ਨਹੀਂ ਛੱਡਦਾ, ਸਾਨੂੰ ਗੁਰੂ ਸਾਹਿਬ ਕਹਿੰਦੇ ਜੇ ਆ ਆਪਣੇ ਗੁਰੂ ਦਾ ਦਰ ਛੱਡਤਾ ਤੈਨੇ, ਫਿਰ ਤੂੰ ਹਲਕੇ ਹੋਏ ਕੁੱਤੇ ਵਰਗਾ। ਪਰ ਜੇ ਆਪਣੇ ਗੁਰੂ ਦਾ ਬਣਿਆ ਰਿਹਾ, ਫਿਰ ਕਹਿੰਦੇ ਵਫਾਦਾਰ ਕੁੱਤੇ ਵਰਗੇ।
ਹੁਣ ਜਿਹੜਾ ਸੰਤ ਬਾਬਾ ਫਰੀਦ ਸਾਹਿਬ ਜੀ ਦੇ ਬਚਨ ਨੇ, ਫਰੀਦਾ ਬਾਰ ਪਰਾਏ ਬੈਸਣਾ ਸਾਈ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਤਾਂ ਜੀਉ ਸਰੀਰੋ ਲੈ। ਬਾਬਾ ਫਰੀਦ ਸਾਹਿਬ ਕਹਿੰਦੇ ਮੈਂ ਤੇਰੇ ਦਰ ਦਾ ਕੂਕਰ ਹਾਂ, ਜੇ ਮੈਨੂੰ ਕਿਸੇ ਹੋਰ ਦਰ ਤੇ ਭੇਜਣਾ ਨਾ ਤਾਂ ਮੇਰੇ ਸਰੀਰ ਚੋਂ ਜਿੰਦ ਕੱਢ ਲਿਓ, ਮੈਂ ਜਿਉਂਦੇ ਜੀ ਤੁਹਾਡਾ ਦਰ ਛੱਡ ਕੇ ਕਿਸੇ ਹੋਰ ਦੇ ਦਰ ਤੇ ਨਹੀਂ ਜਾਂਦਾ। ਸਾਡਾ ਕੀ ਹੈ, ਅਸੀਂ ਸਵੇਰੇ ਕੌਲੀ ਚੱਕੀਏ ਕਿਤੇ ਹੁੰਦੇ ਆ, ਦੁਪਹਿਰੇ ਨੂੰ ਕਿਤੇ ਹੁੰਦੇ, ਆਥਣੇ ਕਿਤੇ ਹੁੰਦੇ, ਇੱਕ ਦੇ ਬਣੀ ਨਹੀਂ ਜੀ ਅਸੀਂ। ਸਾਡੇ ਤਾਂ ਕੌਲੀ ਹੱਥ 'ਚ ਰਹਿੰਦੀ ਹੈ ਸਵੇਰੇ ਸ਼ਾਮ, ਆਥਣੇ ਕਿਤੇ ਹੋਰ ਮੱਥਾ ਟੇਕਦੇ ਹੁੰਦੇ ਆ, ਤੜਕੇ ਕਿਤੇ ਹੋਰ ਮੱਥਾ ਟੇਕਦੇ ਹੁੰਦੇ ਆ। ਉਹ ਤਾਂ ਟੇਕੇ ਮੱਥਾ ਕਿਤੇ ਮਰਜ਼ੀ ਜਾਵੇ, ਜਿਹੜਾ ਗੁਰੂ ਵਾਲਾ ਹੀ ਨਹੀਂ ਬਣਿਆ, ਜਿਹੜਾ ਗੁਰੂ ਵਾਲਾ ਬਣ ਗਿਆ ਨਾ, ਜਿਹਨੇ ਅੰਮ੍ਰਿਤ ਛਕ ਲਿਆ, ਜਿਹੜਾ ਇੱਕ ਦਾ ਬਣ ਗਿਆ, ਉਹ ਕਿਉਂ ਦਰ ਦਰ ਤੇ ਫਿਰਦਾ ਹੈ? ਕਿਸੇ ਵਿਦਵਾਨ ਨੇ, ਕਿਸੇ ਕਵੀ ਨੇ ਲਿਖਿਆ, ਜੋ ਕੂਕਰ ਦਰ ਦਰ ਫਿਰੈ ਦੁਰ ਦੁਰ ਕਹੈ ਸਭ ਕੋਏ, ਏਕ ਦਰ ਕਾ ਹੋਏ ਰਹੈ ਦੁਰ ਦੁਰ ਕਹੇ ਨਾ ਕੋਏ। ਕਹਿੰਦੇ ਜਿਹੜਾ ਕੁੱਤਾ ਇੱਕ ਦਾ ਬਣ ਜਾਂਦਾ ਹੈ, ਇੱਕ ਦਾ ਇੱਕ ਮਾਲਕ ਦਾ ਬਣ ਜਾਂਦਾ ਹੈ, ਜੇ ਕਿਤੇ ਉਹ ਕਹਿੰਦੇ ਬਿਮਾਰ ਹੋ ਜੇ ਨਾ ਕੁੱਤਾ, ਚੰਗੇ ਚੰਗੇ ਡਾਕਟਰਾਂ ਨੂੰ ਦਿਖਾਇਆ ਜਾਂਦਾ ਜੇ ਇੱਕ ਦਾ ਬਣ ਗਿਆ। ਜਿਹੜਾ ਕੁੱਤਾ ਇੱਕ ਦਾ ਨਹੀਂ ਬਣਿਆ, ਗਲੀਆਂ 'ਚ ਫਿਰਦਾ, ਜਿਹਦੇ ਘਰੇ ਵੜਦਾ ਉਹ ਵੀ ਡੰਡਾ ਮਾਰਦਾ ਜਾ ਕੇ। ਕਹਿੰਦੇ ਤੂੰ ਇੱਕ ਦਾ ਬਣ ਜਾ, ਗੁਰੂ ਨੇ ਤੇਰੀ ਰਾਖੀ ਕਰਨੀ ਹੈ। ਪਰ ਜੇ ਤੂੰ ਕਦੇ ਕਿਸੇ ਦਰ ਤੇ ਕਦੇ ਕਿਸੇ ਦਰ ਤੇ, ਕਹਿੰਦੇ ਨਾ ਗੁਰੂ ਦਾ ਬਣਿਆ ਨਾ ਉਹਨਾਂ ਦਾ ਬਣਿਆ, ਵਿੱਚ ਵਿਚਾਲੇ ਰਹਿ ਜਾਏਗਾ, ਤੇਰੀ ਕੀਮਤ ਹੀ ਨਹੀਂ ਪੈਣੀ। ਜਿਹੜਾ ਕੁੱਤਾ ਇੱਕ ਮਾਲਕ ਦਾ ਬਣ ਜਾਂਦਾ ਨਾ, ਜਿਹਦੇ ਪਟਾ ਪੈ ਗਿਆ ਗਲ 'ਚ, ਕਹਿੰਦੇ ਉਹ ਗੱਡੀਆਂ 'ਚ ਘੁੰਮਦੇ ਆ ਕੁੱਤੇ। ਪਰ ਕਹਿੰਦੇ ਜਿਹੜਾ ਇੱਕ ਦਾ ਨਹੀਂ ਬਣਿਆ, ਗਲੀਆਂ 'ਚ ਫਿਰਦੇ ਆ ਜੀ, ਰਾਤਾਂ ਨੂੰ ਪੈਣ ਵਾਸਤੇ ਵੀ ਥਾਂ ਨਹੀਂ ਹੈ। ਜਿਹੜੇ ਇੱਕ ਦੇ ਬਣ ਜਾਂਦੇ, ਦਿਨੇ ਏਸੀ ਲਾ ਕੇ ਰੱਖਦੇ ਆ। ਆਪ ਨੂੰ ਬੰਦਾ ਏਸੀ ਲਾਵੇ ਨਾ ਲਾਵੇ, ਪਰ ਕੁੱਤੇ ਨੂੰ ਜ਼ਰੂਰ ਏਸੀ ਲੱਗਿਆ ਹੁੰਦਾ। ਗੁਰੂ ਸਾਹਿਬ ਕਹਿੰਦੇ ਐ, ਸੁਆਮੀ ਕੋ ਗ੍ਰਿਹ ਜਿਉ ਸਦਾ, ਜਿਹੜਾ ਕੁੱਤਾ ਆਪਣੇ ਮਾਲਕ ਦਾ ਘਰ ਦਾ ਬੂਹਾ ਸਦਾ ਹੀ ਮੱਲ ਕੇ ਰੱਖਦਾ ਹੈ ਨਾ, ਸਵਾਨ ਤਜ ਤਲੇਈ ਨਿਤ, ਕਹਿੰਦੇ ਉਹ ਆਪਣੇ ਮਾਲਕ ਦਾ ਬੂਹਾ ਨਹੀਂ ਛੱਡਦਾ। ਤੇ ਜਿਹੜੀ ਲਾਸਟ ਪੰਕਤੀ ਹੈ ਨਾ ਸ਼ਲੋਕ ਦੀ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਕਹਿੰਦੇ, ਨਾਨਕ ਇਹ ਵਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ, ਕਹਿੰਦੇ ਇਸੇ ਤਰੀਕੇ ਦੇ ਨਾਲ ਨਾਨਕ ਇਹ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦਾ ਭਜਨ ਕਰਿਆ ਕਰੀਏ, ਇੱਕ ਮਨ ਇੱਕ ਚਿੱਤ ਹੋ ਕੇ। ਜਿੱਦੇ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਦਾ ਭਜਨ ਕਰ ਲਿਆ ਨਾ, ਬਸ ਕਹਿੰਦੇ ਭਵ ਸਾਗਰ ਤੋਂ ਪਾਰ ਹੋ ਜਾਏਗਾ। ਭਵ ਸਾਗਰ ਤੋਂ ਪਾਰ ਤਾਂ ਹੋਇਆ ਜਾਣਾ ਜੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹੇਗਾ। ਅਸੀਂ ਅਜੇ ਤੱਕ ਮਨ ਜੋੜਿਆ ਹੀ ਨਹੀਂ। ਜਦੋਂ ਬਾਣੀ ਪੜ੍ਹਨ ਲੱਗਦੇ ਆ ਨਾ, ਉਦੋਂ ਹੀ ਮਨ ਵਿੱਚ ਫੁਰਨੇ ਬਾਹਰ ਦੇ ਚੱਲ ਪੈਂਦੇ ਆ ਕਿ ਮੇਰੇ ਆਹ ਕੰਮ ਵੀ ਪਿਆ, ਮੇਰਾ ਆਹ ਕੰਮ ਵੀ ਪਿਆ। ਜਦੋਂ ਬਾਣੀ ਪੜ੍ਹਨ ਲੱਗਦੇ ਆ, ਜਦੋਂ ਗੁਰਦੁਆਰਾ ਸਾਹਿਬ ਆਉਂਦੇ ਆ, ਉਦੋਂ ਵੀ ਮਨ 'ਚ ਇਹੀ ਚੱਲੀ ਜਾਂਦਾ ਕਿ ਛੇਤੀ ਛੇਤੀ ਨਿਬੇੜਨ, ਛੇਤੀ ਛੇਤੀ ਜਾ ਕੇ ਘਰ ਦੇ ਆਹ ਕੰਮ ਕਰੀਏ, ਆਹ ਕੰਮ ਕਰੀਏ। ਮਨ ਵਿੱਚ ਏਦਾਂ ਨਾ ਹੋਵੇ, ਜੇ ਪਹਿਲਾਂ ਜਾਣਾ ਹੋਵੇ ਪਹਿਲਾਂ ਬੰਦਾ ਜਾ ਸਕਦਾ, ਪਰ ਜੇ ਮਨ ਵਿੱਚ ਏਦਾਂ ਹੀ ਰਿਹਾ ਕਿ ਮੇਰੇ ਘਰ ਦੇ ਕੰਮ ਪਏ ਆ, ਘਰ ਦੇ ਕੰਮ ਪਏ ਨੇ, ਹਾਜ਼ਰੀ ਤੇ ਲੱਗੀ ਹੀ ਨਹੀਂ, ਹਾਜ਼ਰੀ ਤੇ ਲੱਗੀ ਹੀ ਨਹੀਂ। ਹਾਜ਼ਰੀ ਤਾਂ ਲੱਗਣੀ ਹੈ ਚਾਹੇ 10 ਮਿੰਟ ਬੈਠੋ, 20 ਮਿੰਟ ਬੈਠੋ, ਅੱਧਾ ਘੰਟਾ ਬੈਠੋ, ਚਾਹੇ 5 ਮਿੰਟ ਬੈਠੋ, ਪਰ ਘਰਾਂ ਦੇ ਖਿਆਲ ਛੱਡ ਕੇ ਉਦੋਂ ਬੈਠੋ। ਘਰ ਜਦੋਂ ਗੁਰਦੁਆਰਾ ਸਾਹਿਬ ਚੋਂ ਬਾਹਰ ਨਿਕਲ ਗਿਆ, ਉਦੋਂ ਖਿਆਲ ਆਪਣੇ ਫੇਰ ਉੱਥੇ ਵੀ ਮੇਰੇ ਆਹ ਆਹ ਕੰਮ ਪਏ ਨੇ। ਕੰਮ ਨਹੀਂ ਛੱਡਣੇ, ਪਰ ਜਿੰਨਾ ਚਿਰ ਆਪਾਂ ਗੁਰੂ ਕੋਲ ਆਏ ਆ ਨਾ, ਓਨਾ ਚਿਰ ਉਹ ਸਾਰਿਆਂ ਨੂੰ ਘਰੇ ਛੱਡ ਕੇ ਆ ਜਾਈਏ। ਜਿੱਥੇ ਗੁਰੂ ਸਾਹਿਬ ਕਹਿੰਦੇ ਆ, ਨਾਨਕ ਇਹ ਵਿਧ ਹਰ ਭਜੋ, ਆਹ ਤਰੀਕਾ ਹੈ। ਕਹਿੰਦੇ ਜਿਨ੍ਹਾਂ ਨੇ ਇਹ ਤਰੀਕਾ ਅਪਣਾਇਆ, ਭਗਤ ਨਾਮਦੇਵ ਜੀ, ਭਗਤ ਧੰਨਾ ਜੀ, ਉਹਨਾਂ ਦੇ ਬਾਬਤ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਇਹ ਵਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਤਰੀਕਾ ਸਮਝ ਲਿਆ, ਇਹ ਵਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਕਹਿੰਦੇ ਵੱਡਿਆਂ ਭਾਗਾਂ ਵਾਲਾ ਹੋ ਗਿਆ। ਕਦੋਂ ਹੋਇਆ? ਜਦੋਂ ਤਰੀਕਾ ਸਮਝ ਲਿਆ। ਤਰੀਕਾ ਸਮਝ ਕੇ ਉਹ ਤਰੀਕੇ ਦੇ ਨਾਲ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕੀਤਾ, ਪਰਮਾਤਮਾ ਦੇ ਸਾਹਮਣੇ ਹਾਜ਼ਰ ਹੋ ਗਿਆ। ਟੁੱਕ ਦਮ ਗੁਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਕਹਿੰਦੇ ਉੱਥੇ ਹਾਜ਼ਰ ਹੋ ਗਿਆ ਉਹਦੀ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਆਪਣੇ ਦਿਲ ਨੂੰ ਤੇ ਖੋਜੀਏ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਇਹੀ ਸਮਝਾ ਰਹੇ ਆ ਭਾਈ ਕਿ ਨਾਨਕ ਇਹ ਵਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।